ਸੁਜਾਨਪੁਰ ਦੀ ਕਮਲੇਸ਼ ਕੁਮਾਰੀ, ਜੋ ਕਿ ਸ਼ੇਖਾ ਮਹੱਲੇ ਦੀ ਰਹਿਣ ਵਾਲੀ ਹੈ, ਉਸ ਦੇ ਘਰ ਦਿਨ ਦਿਹਾੜੇ ਹੋਈ ਚੋਰੀ। ਉੱਥੇ ਹੀ ਕਮਲੇਸ਼ ਕੁਮਾਰੀ ਨੇ ਦੁਖੀ ਹਿਰਦੇ ਨਾਲ ਜਾਣਕਾਰੀ ਦਿੱਤੀ ਕਿ ਉਸ ਦੇ ਘਰ ਜੋ ਲੜਕੀ ਕੰਮ ਕਰਨ ਆਉਂਦੀ ਸੀ, ਜਿਸ ਦਾ ਕਿ ਨਾਮ ਪਾਇਲ ਹੈ, ਉਸਨੇ ਉਸ ਦੇ ਕੀਮਤੀ ਗਹਿਣੇ ਚੋਰੀ ਕੀਤੇ ਹਨ। ਉਹਨਾਂ ਨੇ ਕਿਹਾ ਕਿ ਉਹਨਾਂ ਨੂੰ ਪਾਇਲ ਤੇ ਬਹੁਤ ਵਿਸ਼ਵਾਸ ਸੀ, ਇਸ ਕਰਕੇ ਉਹਨਾਂ ਨੇ ਕਦੀ ਵੀ ਉਸ ਤੇ ਸ਼ੱਕ ਨਹੀਂ ਕੀਤਾ, ਪਰ ਪਾਇਲ ਨੇ ਆਪਣਾ ਜੁਰਮ ਖੁਦ ਕਬੂਲ ਕੀਤਾ ਹੈ ਕਿ ਗਹਿਣੇ ਉਸਨੇ ਹੀ ਚੋਰੀ ਕੀਤੇ ਹਨ ਅਤੇ ਉਸਨੇ ਇਹ ਵੀ ਕਿਹਾ ਕਿ ਉਹ ਉਹਨਾਂ ਦੇ ਗਹਿਣੇ ਵਾਪਸ ਕਰ ਦੇਵੇਗੀ, ਪਰ ਹੁਣ ਉਹ ਆਪਣੇ ਕਹੇ ਗਏ ਸ਼ਬਦਾਂ ਤੋਂ ਮੁੱਕਰ ਗਈ ਹੈ। ਕਮਲੇਸ਼ ਕੁਮਾਰੀ ਨੇ ਪੁਲਿਸ ਥਾਣੇ ਵਿੱਚ ਰਿਪੋਰਟ ਵੀ ਲਿਖਾਈ ਹੈ, ਪਰ ਉਹਨਾਂ ਦਾ ਕਹਿਣਾ ਹੈ ਕਿ ਪੁਲਿਸ ਉਹਨਾਂ ਦੀ ਕੋਈ ਵੀ ਸੁਣਵਾਈ ਨਹੀਂ ਕਰਦੀ ਪਈ, ਬਸ ਉਹਨਾਂ ਨੂੰ ਟਾਲ ਕੇ ਭੇਜ ਦਿੱਤਾ ਜਾਂਦਾ ਹੈ। ਅਤੇ ਦੂਸਰੇ ਪਾਸੇ ਪਾਇਲ ਨੇ ਗਹਿਣੇ ਵਾਪਸ ਕਰਨ ਦਾ ਮੰਗਲਵਾਰ ਤੱਕ ਦਾ ਸਮਾਂ ਲਿਆ ਸੀ, ਪਰ ਜਦੋਂ ਮੰਗਲਵਾਰ ਆਇਆ ਤਾਂ ਉਸਨੇ ਕਿਹਾ ਕਿ ਮੈਂ ਤੁਹਾਨੂੰ ਗਹਿਣੇ ਵਾਪਸ ਨਹੀਂ ਕਰਨੇ ਹਨ। ਕਮਲੇਸ਼ ਕੁਮਾਰੀ ਨੇ ਕਿਹਾ ਕਿ ਮੇਰੇ ਕੋਲ ਪਾਇਲ ਦੇ ਚੋਰੀ ਕਰਨ ਦੇ ਪੁਖਤਾ ਸਬੂਤ ਅਤੇ ਉਸ ਦੇ ਜੁਰਮ ਨੂੰ ਕਬੂਲ ਕਰਨ ਦਾ ਰਿਕਾਰਡਿੰਗ ਵੀ ਪਿਆ ਹੋਇਆ ਹੈ। ਉਹਨਾਂ ਨੇ ਉੱਚ ਅਧਿਕਾਰੀਆਂ ਦੇ ਅੱਗੇ ਅਪੀਲ ਕੀਤੀ ਹੈ ਕਿ ਪਏ ਹੋਏ ਸਬੂਤ ਨੂੰ ਚੈੱਕ ਕਰਕੇ ਪਾਇਲ ਤੇ ਬਣਦੀ ਕਾਰਵਾਈ ਕੀਤੀ ਜਾਵੇ ਅਤੇ ਉਹਨਾਂ ਦੇ ਗਹਿਣੇ ਉਹਨਾਂ ਨੂੰ ਵਾਪਸ ਦਿਵਾਏ ਜਾਣ।
ਮੈਂ ਕਮਲੇਸ਼ ਕੁਮਾਰੀ।
ਕੀ ਗੱਲਬਾਤ ਹੋਈ ਜੀ?
ਕਮਲੇਸ਼ ਕੁਮਾਰੀ, ਮੈਂ ਸ਼ੇਖਾਂ ਮਹੱਲੇ ਦੀ ਰਹਿਣ ਵਾਲੀ ਹਾਂ ਅਤੇ ਮੈਨੂੰ ਬੜੀ ਦੁਖੀ ਮਨ ਨਾਲ ਮੈਨੂੰ ਗੱਲ ਕਹਿਣੀ ਪੈਣ ਡਈ ਆ ਕਿ ਮੇਰੇ ਘਰ ਜੇ ਥੋੜ੍ਹਾ ਕੰਮ ਕਰਨ ਆਉਂਦੀ ਸੀ ਅਤੇ ਉਹ ਨਾ ਇਸ ਤਰ੍ਹਾਂ ਕਰਕੇ ਮੈਨੂੰ ਉਹ 'ਤੇ ਵਿਸ਼ਵਾਸ ਸੀਗਾ, ਮੈਨੂੰ ਬਿਲਕੁਲ ਨਹੀਂ ਪਤਾ ਕਿ ਚੋਰੀਆਂ ਕਰਦੀ ਆ, ਅਤੇ ਮੇਰੇ ਘਰੋਂ ਗਹਿਣੇ ਚੁੱਕ ਕੇ ਲੈ ਗਈ ਆ ਅਤੇ ਮੈਂ ਉਹਨੂੰ ਬੜੇ ਪਿਆਰ ਨਾਲ ਬਕਾਇਆ, ਬਕ ਵੀ ਪਈ ਆ ਅਤੇ ਉਹਦੀ ਰਿਕਾਰਡਿੰਗ ਵੀ ਮੇਰੇ ਕੋਲ ਹੈਗੀ ਆ। ਮੈਂ ਰਿਕਾਰਡਿੰਗ ਵੀ ਥਾਣੇ 'ਚ ਪੇਸ਼ ਕੀਤੀ ਹੈ ਅਤੇ ਮੁਜਰਮ ਵੀ ਪੇਸ਼ ਹੋ ਗਿਆ, ਪਰ ਮੇਰੀ ਕੋਈ ਸੁਣਵਾਈ ਨਹੀਂ ਹੋਣ ਡਈ। ਮੈਨੂੰ ਅੱਜ 8-10 ਦਿਨ ਹੋ ਗਏ ਆ, ਉੱਥੇ ਕਹਿੰਦੇ ਨੇ ਪੁਲਿਸ ਵਾਲੇ ਬਸ 2 ਦਿਨ ਠਹਿਰ ਜਾਓ, 2 ਦਿਨ ਠਹਿਰ ਜਾਓ, ਅਤੇ ਕੁਛ ਕਰ ਨਹੀਂ ਰਹੀ ਹੈਗੀ। ਉਲਟ ਸਾਨੂੰ ਹੀ ਚੋਰ ਬਣਾਈ ਜਾਂਦੀ ਹੈ। ਕਦੀ ਮੇਰੇ ਬੇਟੇ ਦਾ ਨਾਂ ਲਾ ਦਿੰਦੇ ਆ ਅਤੇ ਕਦੀ ਮੇਰੀ ਬਹੂ ਦਾ ਨਾਂ ਲਾ ਦਿੰਦੇ ਆ। ਜਦੋਂ ਮੈਨੂੰ ਚੋਰੀਆਂ ਨੇ ਥੋੜ੍ਹੇ ਥੋੜ੍ਹੇ ਪੈਸੇ ਵੀ ਕੱਢਦੀ ਰਹੀ ਹੈ, ਇਹ ਥੋੜ੍ਹੇ ਦਿਨਾਂ ਬਾਅਦ ਮੇਰਾ ਪਰਸ ਵੀ ਚੁੱਕ ਕੇ ਲੈ ਗਈ ਸੀ, ਪਰ ਮੈਨੂੰ ਇਹ 'ਤੇ ਬਿਲਕੁਲ ਹੀ ਨਹੀਂ ਹੈਗਾ। ਮੈਂ ਆਪਣੇ ਆਪ ਨੂੰ ਸੋਚਣਾ ਕਿ ਸ਼ਾਇਦ ਕਿ ਮੈਂ ਕਿਤੇ ਰੱਖ ਬੈਠੀ ਹਾਂ, ਜਿਹੜਾ ਮੈਨੂੰ ਯਾਦ ਨਹੀਂ ਆਉਣ ਡਿਆ ਕਿੱਥੇ ਆ। ਮੈਂ ਅੰਦਰ ਬਾਹਰ ਲੱਭਦੀ ਰਹਿਣਾ, ਪਾਗਲ ਹੋਈ ਨਾ, ਪਰ ਮੈਂ ਇਹਨੂੰ ਨਹੀਂ ਇੱਕ ਵਾਰ ਵੀ ਚੋਰ ਕਿਹਾ। ਜਦੋਂ ਮੈਨੂੰ ਪਤਾ ਲੱਗਾ ਕਿ ਇਹਨੇ ਚੋਰੀ ਕੀਤੀ ਹੈ ਤੇ ਮੈਂ ਇਹਨੂੰ ਬੜੇ ਪਿਆਰ ਦੇ ਨਾਲ ਸਿਰਫ ਇਹੀ ਕਿਹਾ ਕਿ ਤੂੰ ਮੈਨੂੰ ਦੱਸ ਦੇ ਵੀ ਗਹਿਣਾ ਕਿੱਥੇ ਆ, ਤੇ ਐਵੇਂ ਪ੍ਰੈਸ ਰਿਪੋਰਟ ਰਹਿਣਗੇ, ਥਾਣੇ ਗੱਲ ਜਾਏਗੀ ਤੇ ਤੇਰੀ ਵੀ ਬੇਇੱਜ਼ਤੀ ਹੋਊਗੀ, ਨਾਲ ਸਾਡੀ ਵੀ ਹੋਏਗੀ। ਤੇ ਸਿਰਫ ਇਹ ਥਾਣੇ ਤੋਂ ਨਹੀਂ ਡਰੀ, ਸਿਰਫ ਪ੍ਰੈਸ ਰਿਪੋਰਟ ਤੋਂ ਡਰਦੀ ਸੀ। ਜਿਸ ਵੇਲੇ ਇਹਨੇ ਮੈਨੂੰ ਆ ਕੇ ਮੰਨ ਗਈ ਕਿ ਠੀਕ ਹੈ, ਜਿਹੜਾ ਗਹਿਣਾ ਵਾ ਉਹ ਜੰਮੂ ਮੇਰੀ ਮਾਂ ਦੇ ਕੋਲ ਵਾ ਤੇ ਤੁਸੀਂ 2-3 ਦਿਨ ਠਹਿਰ ਜਾਓ ਤੇ ਮੈਂ ਤੁਹਾਨੂੰ ਮੰਗਲਵਾਰ ਲਿਆ ਕੇ ਦੇ ਦਾਂਗੀ। ਚਲੋ ਮੈਂ ਇਹਨੂੰ ਦੋ ਤਿੰਨ ਵਾਰੀ ਕਿਹਾ ਕਿ ਨਹੀਂ ਅੜੀਏ, ਜਲਦੀ ਦੇ ਦੇ, ਸਾਨੂੰ ਬੜੀ ਟੈਨਸ਼ਨ ਪਈ ਦੀ ਆ ਤੇ ਤੇਰੇ ਕੋਲ ਹੈਗਾ ਤੇ ਦੇ ਦੇ। ਇਹ ਕਹਿੰਦੀ ਤੁਸੀਂ 2-3 ਦਿਨ ਠਹਿਰ ਜਾਓ, ਮੈਂ ਤੁਹਾਨੂੰ ਜੰਮੂ ਲਿਆ ਕੇ ਮੰਗਲਵਾਰ ਦੇ ਦਾਂਗੀ। ਜਿਸ ਵੇਲੇ ਮੰਗਲਵਾਰ ਆਇਆ ਤੇ ਮੈਂ ਥੋੜ੍ਹਾ ਜਿਹਾ ਸਮਾਂ ਉਡੀਕਿਆ, ਮੈਂ ਇਹਦੇ ਘਰ ਗਈ। ਮੈਂ ਜਾਂਦੇ ਹੀ ਕਿਹਾ, ਮੈਂ ਕਿਹਾ, ਪਾਇਲ ਬੇਟਾ, ਅੱਜ ਮੰਗਲਵਾਰ ਵਾ ਤੇ ਕਿੰਨੇ ਵਜੇ ਦੇਂਗੀ?
ਤੇ ਇਹ ਪਹਿਲਾਂ ਹੀ ਮੁੱਕਰ ਗਈ ਕਿ ਮੈਂ ਨਹੀਂ ਦੇਣਾ, ਮੇਰੀ ਸੱਸ ਨੂੰ ਵੀ ਪਤਾ ਲੱਗ ਗਿਆ ਤੇ ਮੇਰੇ ਘਰ ਵਾਲੇ ਨੂੰ ਵੀ ਪਤਾ ਲੱਗ ਗਿਆ, ਹੁਣ ਜੋ ਤੁਸੀਂ ਕਰਨਾ ਕਰ ਲਓ। ਮੈਂ ਕਿਹਾ ਜੇ ਪੁਲਿਸ ਨੂੰ ਰਿਪੋਰਟ ਕਰਾਂਗੇ, ਉਹਨਾਂ ਦੀ ਗੱਡੀ ਆਏਗੀ ਤੇ ਫੜ ਕੇ ਲੈ ਜਾਣਗੇ। ਪਰ ਮੈਨੂੰ ਇਹ ਬਿਲਕੁਲ ਨਹੀਂ ਪਤਾ ਕਿ ਪੁਲਿਸ ਇਹ ਕੁਛ ਬਿਲਕੁਲ ਨਹੀਂ ਕਰਦੀ ਹੈਗੀ। ਮੈਂ ਪੁਲਿਸ ਦੀ ਧਮਕੀ ਦਿੱਤੀ, ਪਰ ਪੁਲਿਸ ਕੁਛ ਨਹੀਂ ਕਰ ਰਹੀ। ਅਗਰ ਪੁਲਿਸ ਕੁਛ ਕਰਦੀ ਹੋਵੇ ਤੇ ਚੋਰੀਆਂ ਚਾਰੀਆਂ ਬਿਲਕੁਲ ਬੰਦ ਹੋ ਜਾਣ, ਕਿਉਂਕਿ ਪੁਲਿਸ ਕਰਦੀ ਕੁਛ ਨਹੀਂ। ਚੋਰ ਸਾਹਮਣੇ ਹੁੰਦਾ, ਬਿਆਨ ਸਾਹਮਣੇ ਹੁੰਦੇ ਆ, ਤੇ ਪੁਲਿਸ ਫਿਰ ਵੀ ਕਹੀ ਜਾਂਦੀ ਆ ਕਿ 2 ਦਿਨ ਠਹਿਰ ਜਾਓ, ਤੁਹਾਡੇ ਘਰੋਂ ਕਿਸੇ ਨੇ ਚੁੱਕ ਲਿਆ ਹੋਣਾ ਵਾ। ਇਹ ਕੋਈ ਗੱਲ ਹੈ? ਚੋਰੀ ਕਿੱਥੋਂ ਮੁੱਕਣੀ ਹੈ? ਕਦੀ ਚੋਰੀਆਂ ਨਹੀਂ ਮੁੱਕਣੀਆਂ ਇਸ ਹਾਲਾਤ 'ਚ, ਕਦੀ ਨਸ਼ਾ ਮੁਕਤ ਨਹੀਂ ਹੋਣਾ ਹੈਗਾ ਜਦ ਤੱਕ ਪੁਲਿਸ ਸਟੈਂਡ ਨਹੀਂ ਲਏਗੀ। ਪੁਲਿਸ ਚੋਰਾਂ ਦੇ ਸਾਹਮਣੇ ਬਹਿ ਕੇ ਨਹੀਂ ਕੁਛ ਕਰਨ ਡਈ ਦੀ ਹੈਗੀ, ਸਾਹਮਣੇ ਚੋਰ ਬਕਣ ਡਏ ਨੇ, ਕੁਛ ਨਹੀਂ ਕਰ ਰਹੀ, ਤੇ ਇਸ ਤਰ੍ਹਾਂ ਕਿਸ ਤਰ੍ਹਾਂ ਚੱਲੇਗਾ? ਸਾਡੇ ਇੱਥੇ ਚੋਰੀ ਬਿਲਕੁਲ ਨਹੀਂ ਬੰਦ ਹੋ ਸਕਦੀ, ਨਾ ਨਸ਼ਾ ਬੰਦ, ਜਦ ਤੱਕ ਪੁਲਿਸ ਕੋਈ ਸਟੈਂਡ ਨਹੀਂ ਲੈਂਦੀ ਹੈਗੀ। ਇਸ ਕਰਕੇ ਮੈਂ ਪੁਲਿਸ ਵਾਲੇ ਦੇ ਬੜੇ ਤਰਲੇ ਕੱਢੇ ਆ, ਇਹਨਾਂ ਨੂੰ ਵੀ ਸੱਦਦੇ ਰਹੇ, ਸਾਨੂੰ ਵੀ ਸੱਦਦੇ ਰਹੇ, ਦੋ ਦੋ ਵਾਰੀ ਦਿਨ 'ਚ ਸਾਨੂੰ ਸੱਦਦੇ ਰਹੇ ਨੇ। ਕਦੀ ਇਹ ਮੇਰੇ ਬੇਟੇ ਦਾ ਨਾਂ ਲਾਉਂਦੇ, ਕਦੀ ਮੇਰੀ ਬਹੂ ਦਾ ਨਾਂ ਲਾਉਂਦੇ ਆ। ਮੇਰੇ ਬੇਟੇ ਨੇ ਨਾ ਉਹ ਦਿਮਾਗ ਤੇ ਇੰਨੀ ਕੁ ਗੱਲ ਬਿਠਾ ਲਈ ਆ 4-5 ਦਿਨ ਤੋਂ ਕਿ ਉਹਨੂੰ ਉਸ ਦਿਨ ਦਾ ਬੁਖਾਰ ਹੀ ਨਹੀਂ ਹਟਦਾ। ਉਹ ਇੰਨੀ ਉਹ 'ਚ ਵੀਕਨੈਸ ਆ ਗਈ ਦੀ ਆ ਕਿ ਜਿਸ ਵੇਲੇ ਆਪਾਂ ਕੱਲ੍ਹ ਚੈੱਕ ਕਰਾਇਆ ਤਾਂ ਉਹਦੇ ਸੈੱਲ ਘੱਟ ਗਏ। ਮੈਂ ਉਹਨੂੰ ਪੁੱਛਿਆ ਵੀ ਤੈਨੂੰ ਗੱਲ ਕੀ ਆ? ਕਿ ਇਹੋ ਕਹੀ ਜਾਂਦਾ, "ਮੰਮੀ ਹਾਏ, ਅਸੀਂ ਕੰਪਲੇਂਟ ਅਸੀਂ ਲਿਖਾਣ ਗਏ, ਸਾਨੂੰ ਚੋਰ ਬਣਾਤਾ।" ਮੈਂ ਉਹਨੂੰ ਅੱਗੇ ਜਵਾਬ ਦਿੱਤਾ ਵੀ ਤੂੰ ਕਿਉਂ ਟੈਨਸ਼ਨ ਲੈਣ ਡਿਆ, ਤੇਰੀ ਮਾਂ ਬੈਠੀ ਦੀ ਆ, ਫਿਰ ਤੂੰ ਕਿਉਂ ਟੈਨਸ਼ਨ ਲੈਣ ਡਿਆ? "ਨਹੀਂ ਮੰਮੀ, ਬੜੀ ਸ਼ਰਮ ਵਾਲੀ ਗੱਲ ਆ, ਸਾਨੂੰ ਇੰਨੇ ਜਾਣੇ ਜਿਹੜੇ ਨਾਲ ਗਏ ਸੀ, ਉਹਨਾਂ ਸਾਹਮਣੇ ਕਹਿ ਤਾ ਕਿ ਕੀ ਪਤਾ ਤੂੰ ਹੀ ਨਹੀਂ ਚੁੱਕਿਆ ਹੈਗਾ। ਇਹ ਕੋਈ ਗੱਲ ਹੈ ਕਿ ਜਦੋਂ ਚੋਰ ਸਾਹਮਣੇ ਬੈਠਾ ਬਿਆਨ ਦੇਣ, ਰਿਕਾਰਡਿੰਗ ਕੋਲ ਇਹਨਾਂ ਦੇ ਹੈਗੀ ਆ, ਫਿਰ ਇਹ ਕਿਸ ਤਰੀਕੇ ਨਾਲ ਇਹਨਾਂ ਨੇ ਮੇਰੇ ਬੇਟੇ ਦਾ ਨਾਂ ਲਾ ਦਿੱਤਾ? ਬੜੀ ਸ਼ਰਮਨਾਕ ਗੱਲ ਆ ਕਿ ਪੁਲਿਸ ਵਾਲੇ ਹੋ ਕੇ ਜਿਹੜੇ ਘਰਦਿਆਂ ਨੂੰ ਚੋਰ ਬਣਾਈ ਜਾਣ ਡਏ ਆ। ਅਸੀਂ ਇੱਕ ਰਿਪੋਰਟ ਲਿਖਾਉਣ ਜਾਣ ਡਏ ਆ ਤੇ ਉਲਟ ਧਮਕੀ ਸਾਨੂੰ ਦਿੰਦੇ ਆ। ਜਦੋਂ ਅਸੀਂ ਜਾਂਦੇ ਆ, 2 ਦਿਨ ਠਹਿਰ ਜਾਓ, ਵੀਰਵਾਰ ਆ ਜਾਓ, ਬੁੱਧਵਾਰ ਆ ਜਾਓ।
ਚੋਰੀ ਹੋਇਆ ਸੀ ਤੁਹਾਡਾ?
ਚੋਰੀ ਮੇਰੇ ਦੋ ਤਿੰਨ ਜੈਂਟਸ ਮੁੰਦਰੀਆਂ ਤੇ ਦੋ ਮੇਰੇ ਦੋ ਏਅਰ ਰਿੰਗ ਨੇ, ਦੋ ਟਾਪਸਾਂ ਦੀਆਂ ਜੋੜੀਆਂ ਤੇ ਇੱਕ ਲੇਡੀ ਰਿੰਗ।
ਕੀ ਨਾਮ ਸੀ ਲੇਡੀ ਦਾ?
ਉਹਦਾ ਨਾਂ ਪਾਇਲ ਸੀ।
ਕਿੱਥੋਂ ਦੇ ਰਹਿਣ ਵਾਲੇ ਸੀ ਉਹ?
ਉਹ ਵੀ ਸ਼ੇਖਾਂ ਮਹੱਲੇ।
ਘਰ ਵਾਲੇ ਦਾ ਕੀ ਨਾਮ ਸੀ?
ਉਹਦੀ ਹਸਬੈਂਡ ਦਾ ਨਾਮ ਮਨੀਸ਼ ਆ। ਤੇ ਕੰਪਲੇਂਟ ਲਿਖਾਣ ਵੀ ਉਹੀ ਗਈ ਆ, ਮੈਂ ਨਹੀਂ ਲਿਖਾਣ ਗਈ। ਮੈਂ ਉਹਨਾਂ ਦੇ ਘਰ ਸਿਰਫ ਪੁੱਛਣ ਗਈ ਆ। ਉਹਦੀ ਸੱਸ ਨੇ ਉਹਨੂੰ ਭੇਜਿਆ ਕਿ ਜਾ ਕੰਪਲੇਂਟ ਲਿਖਾ ਆ। ਉਹ ਕੰਪਲੇਂਟ ਲਿਖਾ ਕੇ ਆਈ, ਮੈਂ ਘਰ ਬੈਠੀ, ਮੈਂ ਕੋਈ ਕੰਪਲੇਂਟ ਨਹੀਂ ਲਿਖਾਈ ਹੈਗੀ। ਕੰਪਲੇਂਟ ਲਿਖਾ ਕੇ ਆ ਕੇ ਉਹਦੀ ਸੱਸ ਨੇ ਬਹੁਤ ਗਾਲਾਂ ਕੱਢੀਆਂ ਗਲੀ 'ਚ ਖਲੋ ਕੇ, ਪਰ ਮੈਂ ਕੁਛ ਨਹੀਂ ਬੋਲੀ। ਤੁਸੀਂ ਗਲੀ 'ਚ ਵੀ ਕਿਸੇ ਨੂੰ ਪੁੱਛ ਸਕਦੇ, ਮੈਂ ਕੁਛ ਨਹੀਂ ਬੋਲਿਆ ਵੀ ਚਲੋ ਕੱਢ ਗਈ ਤੇ ਕੱਢ ਗਈ ਸਹੀ, ਕੋਈ ਗੱਲ ਨਹੀਂ। ਉਸ ਤੋਂ ਬਾਅਦ ਕੋਈ ਹੋਰ ਵੀ ਆਈ ਲੇਡੀ, ਤਾਂ ਵੀ ਇਹਨੇ ਮੈਨੂੰ ਬੜੀਆਂ ਗਾਲਾਂ ਕੱਢੀਆਂ। ਤੇ ਹੁਣ ਦੱਸੋ ਤੁਸੀਂ ਕਿ ਕੰਪਲੇਂਟ ਵੀ ਇਹ ਲਿਖਾਉਣ ਵਾਲੀ, ਚੁੱਕਣ ਵਾਲੀ ਵੀ ਇਹ।
ਕੀ ਅਪੀਲ ਕਰੋਗੇ ਉੱਚ ਅਧਿਕਾਰੀਆਂ ਅੱਗੇ?
ਮੈਂ ਇਹ ਕਹਾਂਗੀ ਉੱਚ ਅਧਿਕਾਰੀਆਂ ਨੂੰ ਕਿ ਮੇਰਾ ਜਿਹੜਾ ਗਹਿਣਾ ਲਿਆ, ਉਹ ਮੈਨੂੰ ਵਾਪਸ ਕੀਤਾ ਜਾਵੇ, ਜਿਸ ਤਰ੍ਹਾਂ ਮਰਜ਼ੀ ਹੋਵੇ। ਪੈਸਾ ਜੋ ਦਿੰਦੀ, ਪੈਸਾ ਨਹੀਂ ਲੈਣਾ, ਮੈਨੂੰ ਗਹਿਣਾ ਚਾਹੀਦਾ।
ਇਨਸਾਫ ਚਾਹੀਦਾ। ਜੇ ਅਗਰ ਹੁਣ ਇਨਸਾਫ ਨਹੀਂ ਨਾ ਮਿਲਿਆ ਤੇ ਚੋਰੀਆਂ ਕਦੇ ਵੀ ਨਹੀਂ ਬੰਦ ਹੋਣਗੀਆਂ। ਅਗਰ ਪੁਲਿਸ ਸ਼ਹਿ ਦਿੰਦੀ ਚੋਰਾਂ ਨੂੰ ਤੇ ਚੋਰੀਆਂ ਕਿਸ ਤਰ੍ਹਾਂ ਬੰਦ ਹੋਣਗੀਆਂ? ਜਦੋਂ ਪੁਲਿਸ ਉਹਨਾਂ ਨੂੰ ਕਿਉਂ ਸਾਹਮਣੇ ਬਿਠਾ ਕੇ ਉਹਨਾਂ ਦੀ ਕਿਉਂ ਸਾਈ ਲਿਆ ਪੁਲਿਸ ਨੂੰ ਕਦੇ ਕਿਸ ਚੀਜ਼ ਦਾ ਡਰ ਵਾ? ਕਿਉਂ ਚੋਰਾਂ ਸਾਹਮਣੇ ਹੋ ਕੇ ਤੇ ਸਾਨੂੰ ਚੋਰ ਬਣਾਈ ਜਾਂਦੀ ਹੈ? ਜੇ ਚਾਰ ਬੰਦੇ ਉਹਨਾਂ ਨਾਲ ਗਏ ਜਾਂ ਸਾਡੇ ਨਾਲ ਗਏ, ਜਦੋਂ ਇੱਕ ਵਾਰੀ ਪੁਲਿਸ ਨੇ ਕਹਿ ਤਾ, ਕਾਕਾ ਤੂੰ ਚੁੱਕੇ ਹੋਣੇ, ਤੇਰੀ ਵਹੁਟੀ ਨੇ ਚੁੱਕੇ ਹੋਣੇ, ਉਹਨਾਂ ਚਵਾਂ ਬੰਦਿਆਂ ਨੇ ਗਲੀ 'ਚ ਕੀ ਕਿਹਾ ਹੋਗਾ ਕਿ ਸਾਡੀ ਕਿੱਡੀ ਬੇਇੱਜ਼ਤੀ ਹੈ। ਅਸੀਂ ਕਦੇ ਥਾਣੇ ਜਾ ਕੇ ਨਹੀਂ ਦੇਖਿਆ ਆ ਤੇ ਨਾ ਹੀ ਪਰਮਾਤਮਾ ਇਹਨਾਂ ਦੇ ਵਾਹ ਪਾਏ, ਪਰ ਇਹ ਥਾਣੇ ਟਵੱਕੇ ਵਿੱਚ ਇੱਕ ਸ਼ਰੀਫ ਲੋਕਾਂ ਵਾਸਤੇ ਥਾਣਾ ਰਹਿ ਗਿਆ, ਜਿਸ ਕਰਕੇ ਕੋਈ ਭਲਾ ਮਾਨਸ ਲੋਕ ਜਿਹੜਾ ਵਿਚਾਰਾ ਨਾ ਉਹ ਮਾਰਿਆ ਜਾਏਗਾ, ਉਹਨੂੰ ਕੁੱਟ-ਕੁੱਟ ਕੇ ਲਾਲ ਕਰ ਦਿੰਦੇ ਨੇ। ਜਿਹੜੇ ਚੋਰ ਸਾਹਮਣੇ ਬੈਠੇ, ਰਿਕਾਰਡਿੰਗ ਸਾਹਮਣੇ ਆ, ਕੁਛ ਨਹੀਂ ਕਰਦੀ ਪਈ, ਕੋਈ ਮਤਲਬ ਇਨਸਾਫ ਹੈ ਨਹੀਂ ਇਹਨਾਂ ਥਾਣੇ 'ਚ ਕੋਈ ਇਨਸਾਫ। ਜੇ ਬੋਲੋ ਲੇਡੀ ਨੂੰ ਮਾਰ ਨਹੀਂ ਸਕਦੇ, ਰਾਤ ਨਹੀਂ ਰੱਖ ਸਕਦੇ, ਅਗਰ ਮਾਰ ਨਹੀਂ ਸਕਦੇ, ਰੱਖ ਨਹੀਂ ਸਕਦੇ, ਬਕਾ ਨਹੀਂ ਸਕਦੇ, ਤੇ ਫਿਰ ਥਾਣਾ ਕਾਹਦੇ ਵਾਸਤੇ ਬਣੇਗਾ? ਸ਼ਰੀਫ ਲੋਕਾਂ ਨੂੰ ਮਾਰ ਮਾਰ ਕੇ ਤੁਸੀਂ ਲਾ ਗਏ, ਚੋਰ ਤੁਹਾਡੇ ਕੋਲ ਫੜੇ, ਇੱਕ ਤੇ ਚੋਰ ਫੜਨਾ ਹੁੰਦਾ ਹੈ। ਚਲੋ ਮੰਨ ਲਓ ਸੋਨਾ ਮੇਰੇ ਚੁੱਕਿਆ ਗਿਆ, ਮੈਂ ਕਹਾਂਗੀ ਪੁਲਿਸ ਨੂੰ ਕੰਪਲੇਂਟ ਦੇਵਾਂਗੀ ਚੋਰ ਲੱਭੋ, ਮੈਂ ਚੋਰ ਲੱਭ ਕੇ ਦਿੱਤੇ ਦਾ, ਮੈਂ ਰਿਕਾਰਡਿੰਗ ਦਿੱਤੀ ਹੈ, ਹੋਰ ਮੈਂ ਕੀ ਕਰ ਸਕਦੀ ਦੱਸੋ? ਇਸ ਤੋਂ ਇਲਾਵਾ ਮੈਂ ਕੁਛ ਨਹੀਂ ਕਰ ਸਕਦੀ। ਔਰ ਮੇਰੇ ਘਰ ਦੇ ਮੇਰੇ ਪਰਿਵਾਰ ਨੂੰ ਧਮਕੀਆਂ ਦਿੰਦੇ ਨੇ ਪੁਲਿਸ ਵਾਲੇ ਵੀ, ਔਰ ਗਲੀ 'ਚ ਇਹ ਗਾਲਾਂ ਕੱਢਦੇ ਨੇ। ਅੱਗੇ ਮੇਰਾ ਇੱਕ ਤੇ ਮੇਰੀ ਚੀਜ਼ ਗਵਾਤੀ, ਵੈਸੇ ਪਰੇਸ਼ਾਨ ਹੈ, ਦੂਸਰਾ ਮੈਨੂੰ ਪੁਲਿਸ ਵਾਲਿਆਂ ਨੇ ਪਰੇਸ਼ਾਨ ਕੀਤਾ, ਤੀਸਰਾ ਮਹੱਲੇ 'ਚ ਇਹਨਾਂ ਨੇ ਪਰੇਸ਼ਾਨ ਕੀਤਾ। ਕਿਉਂਕਿ ਮੈਂ ਇਕੱਲੀ ਘਰ 'ਚ ਰਹਿਣ ਵਾਲੀ, ਮੇਰਾ ਬੇਟਾ ਬਾਹਰ ਨੌਕਰੀ ਕਰਦਾ। ਅਗਰ ਜੇ ਮੇਰੇ ਬੇਟੇ ਨੂੰ ਕੁਛ ਅਬੀ ਨਬੀ ਹੋ ਗਈ ਜਾਂ ਮੈਨੂੰ ਹੋ ਗਈ ਤੇ ਮੈਂ ਉਹਨਾਂ ਦੀ ਵਰਦੀਆਂ ਲਵਾ ਦਾਂਗੀ।